ਅੱਜ ਕੱਲ੍ਹ ਤੇ ਬਾਬਾ ਜੀ UP ਦੇ ਲੋਕ ਦਸਤਾਰ ਸਜਾ ਕੇ ਕਹਿੰਦੇ ਗੁਰੂ ਵਾਲੇ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ, ਤੇ ਅੱਜ ਕੱਲ੍ਹ ਤੇ ਉਹ ਵੀ ਸੁਨੇਹੇ ਦੇ ਰਹੇ ਆ।
ਆ ਬਿਲਕੁਲ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਬਚਨ ਨੇ, ਇਹ ਮੋਰ ਆਗਿਆ ਸੁਣ ਲਿਓ ਪਿਆਰੇ, ਬਿਨਾਂ ਸ਼ਸਤਰ ਕੇਸੰ ਨਾ ਦੇਉ ਦਿਦਾਰੇ। ਜਿਵੇਂ ਬੱਬਰ ਸ਼ੇਰ ਆਪਣੇ ਦੰਦਾਂ ਜਾਂ ਆਪਣੇ ਨਖੂਨਾਂ ਕਰ ਤੋਂ ਬਿਨਾਂ ਉਹ ਭੇਡ ਦੀ ਨਿਆਈ ਆ, ਕੇਸਾਂ ਤੋਂ ਬਿਨਾਂ ਭੇਡ ਦੀ ਨਿਆਈ ਆ, ਇਸੇ ਤਰ੍ਹਾਂ ਸਿੱਖ ਜਿਹੜਾ ਵਾ ਉਹ ਕੇਸਾਂ ਤੇ ਸ਼ਸਤਰਾਂ ਤੋਂ ਬਿਨਾਂ ਭੇਡ ਦੀ ਨਿਆਈ ਆ।
ਬਾਣੀ ਦਾ ਲੰਗਰ ਚੱਲ ਰਿਹਾ ਹੈ, ਬਾਣੀ ਪੜ੍ਹ ਰਹੇ ਨੇ, ਸ਼ਬਦ ਚੱਲ ਰਹੇ ਨੇ, ਦੀਪਮਾਲਾ ਹੋ ਰਹੀ ਹੈ। ਵਾਹਿਗੁਰੂ ਜੀ ਬਹੁਤ ਹੀ ਕਿਰਪਾ ਹੋ ਰਹੀ ਹੈ, ਗੁਰੂ ਅਰਜਨ ਦੀ ਬਹੁਤ ਕਿਰਪਾ ਵਰਤ ਰਹੀ ਹੈ।
ਸੋ ਬਿਲਕੁਲ ਤੁਸੀਂ ਤਸਵੀਰਾਂ ਦੇਖੋ, ਅੱਜ ਨਾਲ ਸਿੰਘ ਸਾਹਿਬ ਪਹੁੰਚੇ ਨੇ। ਸਿੰਘ ਸਾਹਿਬ, ਕੀ ਦਿਲ ਦੇ ਭਾਵ ਨੇ? ਪਹਿਲਾਂ ਫਤਿਹ ਦੀ ਸਾਂਝ ਪਾਈਏ ਸੰਗਤ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਗੁਰੂ ਸਾਹਿਬ ਨੂੰ, ਤੇ ਉਹਨਾਂ ਦਾ ਪ੍ਰਕਾਸ਼ ਪੁਰਬ ਬੜੀ ਖੁਸ਼ੀ ਨਾਲ ਮਨਾਇਆ ਜਾ ਰਿਹਾ। ਚਾਰ ਸੌ ਬਾਹਠਵਾਂ ਦਿਹਾੜਾ ਹੈ, ਇੰਨੀ ਸੰਗਤ ਪਹੁੰਚੀ ਹੈ, ਕੀ ਦਿਲ ਦੇ ਭਾਵ ਨੇ?
ਪਹਿਲਾਂ ਜੀ ਆਪ ਜੀ ਸਰਬੱਤ ਸੰਗਤਾਂ ਨੂੰ ਸਤਿਗੁਰੂ ਦੀਨ ਦੁਨੀ ਦੇ ਮਾਲਕ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਜੀ, ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਪ੍ਰਕਾਸ਼ ਗੁਰਪੁਰਬ ਦੀਆਂ ਸਵਾਸ ਸਵਾਸ ਰੋਮ ਰੋਮ ਤੋਂ ਵਧਾਈਆਂ। ਅੱਜ ਦਾ ਜਿਹੜਾ ਦਿਹਾੜਾ ਵਾ, ਤਰਨ ਤਾਰਨ ਸਾਹਿਬ ਵਿਖੇ ਸਤਿਗੁਰਾਂ ਦੀ ਵਰਸਾਏ ਪਾਵਨ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਤਰਨ ਤਾਰਨ ਦੀਆਂ ਸੰਗਤਾਂ ਵੱਲੋਂ ਹੀ ਨਹੀਂ, ਸਮੁੱਚੇ ਹੀ ਦੇਸ਼ ਵਿਦੇਸ਼ ਦੀਆਂ ਸਾਰੇ ਵਰਲਡ ਦੀਆਂ ਸੰਗਤਾਂ ਵੱਲੋਂ ਉਹ ਸ੍ਰਿਸ਼ਟੀ ਦੇ ਮਾਲਕ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਜੋਤ ਦੇ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜੇ ਬੜੀ ਚੜ੍ਹਦੀ ਕਲਾ ਦੇ ਵਿੱਚ ਮਨਾਏ ਜਾ ਰਹੇ ਨੇ ਔਰ ਸਾਰੀਆਂ ਸੰਗਤਾਂ ਬੜਾ ਪ੍ਰੇਮ ਦਿਖਾ ਰਹੀਆਂ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ? ਆਤਿਸ਼ਬਾਜ਼ੀ ਪੂਰੀ ਚੱਲ ਰਹੀ ਹੈ, ਸੰਗਤ ਬੜੀ ਵੱਡੀ ਗਿਣਤੀ 'ਚ ਪਹੁੰਚੀ ਹੈ ਤੇ ਚਾਰ ਸੌ ਬਾਹਠਵਾਂ ਦਿਹਾੜਾ ਸਾਲ ਬਾਅਦ ਆਉਣਾ ਹੁੰਦਾ ਹੈ। ਇੰਨਾ ਉਤਸ਼ਾਹ ਸੰਗਤ ਦਾ ਦੇਖ ਕੇ ਕੀ ਮਨ ਚ ਆਉਂਦਾ?
ਮਨ 'ਚ ਜੀ ਬਹੁਤ ਵਧੀਆ ਹੁੰਦਾ ਵਾ ਜੀ। ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਹੀ ਸੰਗਤ ਅੱਜ ਕੇ ਪਹੁੰਚੀ ਹੈ। ਅੱਗੇ ਨਾਲੋਂ ਹੋਰ ਵੀ ਖੁਸ਼ੀਆਂ ਦਿੱਤੀਆਂ ਨੇ ਗੁਰੂ ਸਾਹਿਬ ਜੀ ਨੇ। ਇਦਾਂ ਹੀ ਸੰਗਤ ਅੱਗੇ ਤੋਂ ਪਹੁੰਚੇਗੀ ਜੀ।
ਸਵੇਰੇ ਬਾਬਾ ਜੀ ਸੰਗਤ ਨਾਲ ਗੱਲ ਹੋਈ, ਕਹਿੰਦੇ ਕਿ ਕੋਈ ਦੱਸ ਰਿਹਾ ਸੀਗਾ ਕਿ ਪੰਜ ਧੀਆਂ ਮਗਰੋਂ ਦੋ ਪੁੱਤਰ ਮਿਲ ਗਏ, ਕੋਈ ਕਹਿੰਦਾ ਸਾਡਾ ਇਹ ਕੰਮ ਰਹਿੰਦਾ ਸੀਗਾ ਉਹ ਹੋ ਗਿਆ। ਗੁਰੂ ਸਾਹਿਬ ਦੇ ਚਰਨ ਪਏ ਆ ਤੇ ਅੱਜ ਜਿੰਨੀ ਸੰਗਤ ਉਹਦੀ ਸਾਰੀ ਝੋਲੀਆਂ ਭਰਾ ਦੀ ਸਥਾਨ।
ਮਹਾਰਾਜ ਜੀ, ਇੱਥੋਂ ਦੇ ਝੋਲੀਆਂ ਸਦਾ ਹੀ ਭਰੀਆਂ ਜਾਂਦੀਆਂ ਤੇ ਅੱਜ ਤੇ ਦਿਨ ਹੀ ਬੜਾ ਡਾਢਾ ਵਾ, ਬੜੀ ਚੜ੍ਹਦੀ ਕਲਾ ਵਾਲਾ ਵਾ। ਤੇ ਨਾਲੇ ਹੀ ਸੰਗਤ ਨੂੰ ਇਹ ਬਚਨ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਆ, ਜਿੱਥੇ ਅਸੀਂ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਇਹਨੇ ਚਾਵਾਂ ਨਾਲ, ਲੰਗਰਾਂ ਦੇ ਨਾਲ ਜਾਂ ਸਮਾਗਮਾਂ ਦੇ ਨਾਲ ਮਨਾ ਰਹੇ ਆ, ਉੱਥੇ ਆਪਾਂ ਗੁਰੂ ਵਾਲੇ ਵੀ ਬਣੀਏ, ਖੰਡੇ ਬਾਟੇ ਦੀ ਪੌਲ ਛਕੀਏ, ਗੁਰੂ ਵਾਲੇ ਬਣ ਕੇ ਆਪਣਾ ਜੀਵਨ ਸਵਾਰੀਏ।
ਅੱਜ ਦੇ ਅੱਜ ਕੱਲ੍ਹ ਤੇ ਬਾਬਾ ਜੀ UP ਦੇ ਲੋਕ ਦਸਤਾਰ ਸਜਾ ਕੇ ਕਹਿੰਦੇ ਗੁਰੂ ਵਾਲੇ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ, ਤੇ ਅੱਜ ਕੱਲ੍ਹ ਤੇ ਉਹ ਵੀ ਸੁਨੇਹੇ ਦੇ ਰਹੇ ਆ।
ਆ ਬਿਲਕੁਲ ਜੀ,
ਤੇ ਕਿਤੇ ਨਾ ਕਿਤੇ ਲੱਗਦਾ ਪੰਜਾਬੀ ਨੌਜਵਾਨਾਂ ਨੂੰ ਸੇਧ ਲੈ ਲੈਣੀ ਚਾਹੀਦੀ ਹੈ, ਕਿਉਂਕਿ ਅੱਜ ਪੰਜਾਬ ਦੀ ਜਵਾਨੀ ਦਾ ਘਾਣ ਹੋ ਰਿਹਾ, ਨਸ਼ੇ ਦਾ ਮੁੱਦਾ ਹੈ, ਬੇਰੁਜ਼ਗਾਰੀ ਦਾ ਮੁੱਦਾ ਹੈ, ਫਿਰੌਤੀਆਂ ਦੁਕਾਨਦਾਰਾਂ ਨੂੰ ਆ ਰਹੀਆਂ, ਕਿਸਾਨ ਧਰਨਿਆਂ ਤੇ ਹੈ।
ਬਿਲਕੁਲ ਜੀ, ਬਿਲਕੁਲ।
ਤੇ ਮੈਨੂੰ ਲੱਗਦਾ ਜੇਕਰ ਗੁਰੂ ਨਾਲ ਜੁੜਾਂਗੇ ਤੇ ਨੀਤਾਂ ਸਾਫ਼ ਹੋ ਜਾਣਗੀਆਂ, ਕੰਮ ਆਪੇ ਸਿੱਧੇ ਪੈ ਜਾਣਗੇ।
ਮਹਾਰਾਜ ਸਾਹਿਬ ਜੀਆਂ ਦੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਬਚਨ ਨੇ, ਇਹ ਮੋਰ ਆਗਿਆ ਸੁਣ ਲਿਓ ਪਿਆਰੇ, ਬਿਨਾਂ ਸ਼ਸਤਰ ਕੇਸੰ ਨਾ ਦੇਉ ਦੀਦਾਰੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਸਾਹਿਬ ਸਰੋਹੀ ਸਹਿਤੀ ਯਹ ਹਮਾਰੇ ਪੀਰ। ਮਹਾਰਾਜ ਕਹਿੰਦੇ ਆ ਕੇਸਾਧਾਰੀ ਹੋਵੋ, ਸ਼ਸਤਰਧਾਰੀ ਹੋਵੋ, ਜਿਵੇਂ ਬੱਬਰ ਸ਼ੇਰ ਆਪਣੇ ਦੰਦਾਂ ਜਾਂ ਆਪਣੇ ਨਖੂਨਾਂ ਕਰ ਤੋਂ ਬਿਨਾਂ ਉਹ ਭੇਡ ਦੀ ਨਿਆਈਂ ਆ, ਕੇਸਾਂ ਤੋਂ ਬਿਨਾਂ ਭੇਡ ਦੀ ਨਿਆਈਂ ਆ, ਇਸੇ ਤਰ੍ਹਾਂ ਸਿੱਖ ਜਿਹੜਾ ਵਾ ਉਹ ਕੇਸਾਂ ਤੇ ਸ਼ਸਤਰਾਂ ਤੋਂ ਬਿਨਾਂ ਭੇਡ ਦੀ ਨਿਆਈਂ ਆ। ਤੇ ਜੇ ਅਸੀਂ ਗੁਰੂ ਕੇ ਸਾਜੇ ਨਵਾਜੇ ਖਾਲਸੇ ਦੇ ਪੂਰਨ ਰੂਪ ਵਿੱਚ ਆਵਾਂਗੇ, ਨਾ ਤੇ ਸਾਨੂੰ ਕੋਈ ਗੈਂਗਸਟਰਾਂ ਦਾ ਖਤਰਾ ਹੈ, ਨਾ ਫਿਰੌਤੀਆਂ ਵਾਲਿਆਂ ਦਾ ਖਤਰਾ ਹੈ, ਤੇ ਨਾ ਕੋਈ ਆ ਮਾੜੇ ਕਰਮ ਜਿਹੜੇ ਨਸ਼ੇ ਨੁਸ਼ੇ ਕਰਦੇ ਨੇ, ਕੁੱਟਾ ਖਾਂਦੇ ਨੇ, ਸਾਨੂੰ ਇਹਨਾਂ ਦਾ ਖਤਰਾ ਹੈ। ਜਦੋਂ ਅਸੀਂ ਆਏ ਗੁਰੂ ਤੋਂ ਬੇਮੁਖ ਹਾਂ ਤੇ ਫਿਰ ਮਹਾਰਾਜ ਕਹਿੰਦੇ ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ।
ਤੇ ਬੜੀ ਕਿਰਪਾ ਹੈ ਸਾਰੀ ਸੰਗਤ ਤੇ। ਤੁਸੀਂ ਆਪ ਦੇਖ ਰਹੇ ਹੋ ਕਿੰਨਾ ਇਕੱਠ ਹੈ ਸੰਗਤ ਜੀ ਦਾ, ਤੇ ਆਪ ਸਭ ਨੇ ਦੇਖੋ ਕਿੰਨਾ ਉਤਸ਼ਾਹ ਹੈ। ਲੰਗਰ ਦੇ ਲੰਗਰ ਚੱਲ ਰਹੇ ਨੇ, ਬਾਣੀ ਦਾ ਲੰਗਰ ਚੱਲ ਰਿਹਾ ਹੈ, ਬਾਣੀ ਪੜ੍ਹ ਰਹੇ ਨੇ, ਸ਼ਬਦ ਚੱਲ ਰਹੇ ਨੇ, ਦੀਪਮਾਲਾ ਹੋ ਰਹੀ ਹੈ। ਵਾਹਿਗੁਰੂ ਜੀ ਬਹੁਤ ਹੀ ਕਿਰਪਾ ਹੋ ਰਹੀ ਹੈ, ਗੁਰੂ ਅਰਜਨ ਦੀ ਬਹੁਤ ਕਿਰਪਾ ਵਰਤ ਰਹੀ ਹੈ।
ਸੋ ਗੁੜੀਆ ਤੁਸੀਂ ਦੇਖੋ, ਗੁੜੀਆ ਅੱਜ ਬੜੀ ਛੋਟੀ ਏਜ ਹੈ ਤੁਹਾਡੀ, ਲੇਕਿਨ ਇੰਨੀ ਸੰਗਤ ਦੇ ਨਾਲ ਅੱਜ ਤੁਸੀਂ ਸੇਵਾ ਨਿਭਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਕਿ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਗੁਰਪੁਰਬ ਹੈ, ਇਸ ਲਈ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ।
ਕਦੋਂ ਦੇ ਆਏ ਹੋ ਸੇਵਾ ਕਰਨ ਇੱਥੇ?
ਅਮ, ਦੋ ਘੰਟੇ ਪਹਿਲਾਂ ਆਈ ਸੀ ਅਸੀਂ।
ਥਕਾਵਟ ਤਾਂ ਨਹੀਂ ਮਹਿਸੂਸ ਹੋ ਰਹੀ? ਬੱਚੇ ਥੱਕ ਜਾਂਦੇ ਅੱਜ ਕੱਲ੍ਹ ਫੋਨਾਂ ਤੇ।
ਸੇਵਾ ਵਿੱਚ ਕਿਹੜੀ ਥਕਾਵਟ ਹੀ ਹੁੰਦੀ ਹੈ।
ਕਿਆ ਬਾਤ ਹੈ। ਇੱਥੇ ਮਤਲਬ ਫਿਰ ਹੋਰ ਜਿਹੜੇ ਦੋਸਤ ਨੇ ਜਾਂ ਆਪਣੇ ਛੋਟੇ ਵੀਰਾਂ ਨੂੰ ਵੀ ਕਹੋਗੇ ਕਿ ਸੇਵਾ ਕਰਨ ਚੱਲਿਆ ਕਰੋ, ਕਿਉਂਕਿ ਅੱਜ ਜਦੋਂ ਸੰਗਤ ਆਉਂਦੀ ਹੈ, ਤੁਹਾਡੀ ਉਮਰ ਦੇ ਬੱਚੇ ਆਉਂਦੇ ਨੇ, ਬੜੀ ਖੁਸ਼ੀ ਹੁੰਦੀ ਦੇਖ ਕੇ ਸੰਗਤ ਨੂੰ।
ਸਾਰਿਆਂ ਨੂੰ ਅਸੀਂ ਕਹਿੰਦੇ ਆ, ਛੋਟਾ ਹੋਵੇ ਵੱਡਾ ਹੋਵੇ, ਸਾਰਿਆਂ ਨੂੰ ਸੇਵਾ ਕਰਨੀ ਚਾਹੀਦੀ ਹੈ। ਅਸੀਂ ਸਾਰਿਆਂ ਨੂੰ ਬੁਲਾਵਾ ਦਿੰਦੇ ਹਾਂ।
ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਤੁਸੀਂ ਦੇਖੋ ਕਿਸ ਤਰੀਕੇ ਨਾਲ ਅੱਜ ਇੱਥੇ ਛੋਟੇ ਛੋਟੇ ਬੱਚੇ ਪਹੁੰਚੇ ਨੇ ਸੇਵਾ ਨਿਭਾਉਣ ਲਈ। ਸੋ ਬੜੀ ਵੱਡੀ ਗੱਲ ਹੈ, ਅੱਜ ਗੁਰਪੁਰਬ ਮਨਾਇਆ ਜਾ ਰਿਹਾ ਗੁਰੂ ਸਾਹਿਬ ਦਾ। ਸੋ ਸੰਗਤ ਨੂੰ ਵੀ ਇਹੀ ਅਪੀਲ ਹੈ ਕਿ ਜ਼ਰੂਰ ਤੁਸੀਂ ਵੀ ਇੱਥੇ ਆ ਕੇ ਨਤਮਸਤਕ ਹੋਵੋ, ਕਮੈਂਟ ਸੈਕਸ਼ਨ 'ਚ ਵਾਹਿਗੁਰੂ ਲਿਖ ਕੇ ਆਪਣੀਆਂ ਝੋਲੀਆਂ ਭਰਵਾਓ ਤੇ ਸਾਰੀ ਸੰਗਤ ਨੂੰ ਗੁਰੂ ਸਾਹਿਬ ਦੇ ਚਾਰ ਸੌ ਬਾਹਠਵੇਂ ਪ੍ਰਕਾਸ਼ ਪੁਰਬ ਦੀ ਬਹੁਤ ਬਹੁਤ ਮੁਬਾਰਕਾਂ। ਦੇਖਦੇ ਰਹੋ Swift News Punjab, ਮੈਂ ਹਾਂ ਦਾਨਿਸ਼ ਗੁਪਤਾ, ਤਰਨਤਾਰਨ।